ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਗਵਾਨ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਦੇ। ਅੱਜ ਦੀ ਵੀਡੀਓ ਲੱਗਿਆ ਬਣਾਉਣ ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦਿਖਾਵਾਂਗੇ ਤਿੰਨ ਝੋਟੀਆਂ, ਇੱਕ ਤੋਕੜ ਗੱਬਣ ਤੇ ਦੋ ਬਿਲਕੁਲ ਤਾਜ਼ੀਆਂ ਸੂਈਆਂ। ਤੇ ਆਪਾਂ ਪਹੁੰਚੇ ਹਾਂ ਵੀਰ ਸੋਨੂ ਦੇ ਕੋਲ ਤੇ ਅੱਜ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਕੁਝ ਦਿਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ, ਹੋਰ ਸੁਣਾਓ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਜੀ। ਵਧੀਆ ਭਾਜੀ, ਵਧੀਆ।
ਹੋਰ ਸੁਣਾਓ ਪਰਿਵਾਰ ਦੀ?
ਵਧੀਆ ਵਧੀਆ, ਰੱਬ ਦੀ ਕਿਰਪਾ, ਬਾਬੇ ਸ਼ਹੀਦਾਂ ਦੇ ਬਹੁਤ ਕਿਰਪਾ ਮਹਾਰਾਜ ਦੀ ਹੈ।
ਚਲੋ ਕਿਰਪਾ ਹੀ ਚਾਹੀਦੀ ਹੈ ਜੀ। ਤੇ ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਹਾਂਜੀ। ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ?
ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਠੀਕ ਹੈ ਜੀ। ਤੇ ਬਾਈ ਜੀ, ਪਹਿਲੇ ਨੰਬਰ ਤੇ ਦੱਸਿਆ ਹਾਂ ਝੋਟੀ ਕੇ।
ਪਹਿਲੇ ਨੰਬਰ ਵਾਲੀ ਭਾਜੀ ਛੇ ਮਹੀਨੇ ਦੀ ਗੱਭਣ ਜੇ, ਅੱਠ ਕਿਲੋ ਦੁੱਧ ਜੇ।
ਅੱਛਾ ਜੀ।
ਆਪਾਂ ਸੱਤ ਕਿਲੋ ਕਹਿ ਕੇ ਦਵਾਂਗੇ, ਕਿਹੜੇ ਡੰਗਰ ਤੇ ਨਹੀਂ ਲਾਉਂਦਾ।
ਠੀਕ ਹੈ ਜੀ। ਹਾਂਜੀ ਹਾਂਜੀ।
ਸੱਤ ਕਿਲੋ ਦੁੱਧ ਜੇ। ਜੇ ਸੱਜਰ ਦਾ ਭਾਜੀ ਲਿਖਤੀ ਰੂਪ ਕੋਈ ਸਟਾਮ ਲੈਵੇ, ਲਿਖੇ ਮੇਰੇ ਕੋਲ ਲੈ ਜੇ ਵੀਹ ਕਿਲੋ ਦੁੱਧ ਦੀ ਗਰੰਟੀ, ਵੀਹ ਕਿਲੋ ਦੁੱਧ ਦੀ ਗਰੰਟੀ ਲਿਖ ਕੇ ਦਵਾਂਗੇ।
ਠੀਕ ਆ। ਹਾਂਜੀ। ਵੀਹ ਲੀਟਰ।
ਇਹ ਡੇਅਰੀ ਚੋਂ ਆਈ ਸ਼ਹਿਰੋਂ, ਪਿਛਲੇ ਸੂਏ ਦੋ ਲੱਖ ਤੇ ਪਝੱਤਰ ਹਜ਼ਾਰ ਦੀ ਆਈ ਜੇ, ਮੈਂ ਤਿੰਨ ਚ ਪਹੁੰਚ ਗਈ ਤੇ ਸੂਆ ਤੀਜਾ ਸੂਣਾ ਜਿਹਨੂੰ ਹੁਣ
ਲਓ ਜੀ, ਵੀਹ ਲੀਟਰ ਵਾਲੀ। ਠੀਕ ਹੈ, ਠੀਕ ਹੈ। ਅੱਛਾ ਜੀ। ਤੇ ਸੂਆ ਕਿੰਨਵਾਂ ਹੁਣ ਸੂਗੀ? ਲਓ ਜੀ, ਸੂਆ ਤੀਸਰਾ ਤੇ ਵੀਹ ਲੀਟਰ ਵਾਲੀ ਆ ਤੇ ਦੁੱਧ ਦਾ ਡਰਾਮੀ ਆ।
ਲਿਖੇ ਭਾਜੀ, ਇਹਨੂੰ ਗੱਲਾਂ ਨਹੀਂ, ਸਟਾਮ ਲੈ ਲਿਖ ਦਾਂਗੇ ਆਪਾਂ ਸਟਾਮ ਦੇ।
ਹਾਂਜੀ ਹਾਂਜੀ। ਅੱਛਾ ਜੀ।
ਆਹੋ, ਜਿ ਕੋਲ ਲਈ ਹੋਈ ਵੀ ਦੇ ਦੂ, ਸੈਨ ਮਾਰ ਦੂੰ ਨਾਲ।
ਠੀਕ ਹੈ, ਠੀਕ ਹੈ। ਲਓ ਜੀ, ਜੈਡ ਬਲੈਕ ਆ ਤੇ ਕੱਦ ਕਾਠ ਤੇ ਪਿੱਠ ਪੂੜਾ ਐਨ ਮੰਜਾ ਰਹਿੰਦਾ ਵਾ ਤੇ ਸੱਜਣਾ ਜਿੰਨਾ ਜਿਹੜਾ ਦੁੱਧ ਅਜੇ ਵੀ ਭਰੀ ਜਾਂਦੀ ਆ।
ਮੇਰਾ ਦੋ ਫੁੱਟ ਚੌੜੀ ਹੋਣੀ, ਦੋ ਤਿੰਨ ਫੁੱਟ ਉੱਤੇ ਚੌੜੀ ਜੇ।
ਲਓ ਜੀ, ਪਿੱਠ ਪੂੜਾ ਫੇਰ ਚੈੱਕ ਕਰ ਸਕਦੇ ਜੀ, ਬਹੁਤ ਹੀ ਚੰਗੇ ਰਿਕਾਰਡ ਵਾਲੀ ਆ ਗਈ ਆ ਤੇ ਛੇ ਮਹੀਨੇ ਦੀ ਚੈੱਕ ਪਾਸ ਤੇ ਸੱਤ ਲੀਟਰ।
ਸੰਭਾਲੋ। ਹਟ। ਆਪਣੇ ਕੋਲ ਵੀਰ ਜੀ ਟਾਈਮ ਟੂਮ ਵਾਲੀ ਗੱਲ ਹੀ ਹੈਗੀ, ਡੰਗਰ ਵੇਲੋ ਮੇਰਾ ਕੋਈ ਨਹੀਂ ਦਿੰਦਾ, ਸਵੇਰੇ ਡੰਗਰ ਆਪਾਂ ਟਾਈਮ ਨਾਲ ਚੋਏ, ਸਵੇਰੇ ਚੋਏ।
ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਹਾਂ,
ਲਓ ਜੀ, ਚੰਮ ਤੇ ਨਾੜਾਂ ਨੂੜਾਂ ਵੀ ਕਾਫੀ ਆ ਗਈਆਂ ਵਾ ਇਹਦੇ ਤੇ ਥਣਾਂ ਦਾ ਸਾਈਜ਼ ਜਿਹਾ ਵੀ ਜਿਹੜਾ ਬਹੁਤ ਹੀ ਚੰਗਾ।
ਆ ਵੇਲੋ, ਇਹਨਾਂ ਕੋਈ ਕਵੇ ਵੀਰ ਮੂੰਹ ਚੁੱਕਿਆ ਵੇਲੋ, ਉਦਾਂ ਕਿੱਡੀ ਵੱਡੀ ਜੇ ਵੇਲੋ। ਆ ਲੋ, ਆ ਵੇਲੋ, ਆ ਵੇਲੋ, ਚੰਗੀ ਭਾਈ ਵੱਡੀ ਆ
ਨਹੀਂ ਨਹੀਂ, ਕੋਈ ਸ਼ੱਕ ਨਹੀਂ, ਕੋਈ ਸ਼ੱਕ ਨਹੀਂ। ਲਓ ਜੀ, ਕੱਦ ਕਾਠ ਜਿਹੜਾ ਬਹੁਤ ਹੀ ਤਗੜਾ ਵਾ ਤੇ ਥਣਾਂ ਦਾ ਸਾਈਜ਼ ਗਿਆ ਵੀ ਜਿਹੜਾ ਐਨ ਕੱਲਾ ਕੱਲਾ ਲੱਗਾ ਪਿਆ ਵਾ ਚੌਵਾਂ ਨੁੱਕਰਾਂ ਤੇ ਹੀ। ਤੇ ਚਲੋ ਕੋਈ ਸਾਂਭ ਲੂਗਾ ਤੇ ਗਾਂ ਦੂਜੇ ਤੀਜੇ ਸੂਏ ਨੂੰ।
ਭਾਜੀ। ਸੱਜਰਾ ਮੀਆਂ ਜਾਂ ਅੱਜ ਏਡੀ ਮੱਝ ਕੋ ਲੈਣ ਚੱਲਦੇ ਵੀਰ, ਏਡੀ ਮੱਝ ਢਾਈ ਤਿੰਨ ਲੱਖ ਤੋਂ ਘੱਟ ਨਹੀਂ ਭਾਜੀ ਹੋਣੀ, ਵੀਹ ਕਿਲੋ ਵਾਲੀ।
ਹਾਂਜੀ, ਬਿਲਕੁਲ ਬਿਲਕੁਲ ਜੀ। ਮਿਲਕ ਰਿਕਾਰਡ, ਮਿਲਕ ਰਿਕਾਰਡ ਬਹੁਤ ਹੀ ਬਹੁਤ ਹੀ ਚੰਗਾ ਆ ਗਿਆ ਵਾ।
ਪਰ ਇਹ ਨੀ ਆਪਾਂ ਉਦਾਂ ਕਵਾਂਗੇ, ਲਿਖਤੀ ਰੂਪ 'ਚ ਲਿਖ ਕੇ ਵੀ ਤਾਂ ਆਪਾਂ ਦਵਾਂ ਗਰੰਟੀਆਂ, ਜਿਹੜੇ ਵੀਰ ਭਾਈ ਉਹ ਵੀ ਲਿਖ ਕੇ ਦਊਗਾ ਆਪਾਂ ਨੂੰ ਤਾਂ ਆਪਾਂ ਲਿਖ ਕੇ ਦਵਾਂਗੇ, ਵੀਹ ਕਿਲੋ ਦੁੱਧ ਦੀ ਗਰੰਟੀ ਦਵਾਂਗੇ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਚੱਡਾ ਚੱਡਾ ਜਿਹੜਾ ਬਹੁਤ ਹੀ ਸਫਾਈਆਂ ਦੇ ਵਿੱਚ ਆ ਗਿਆ ਤੇ ਮਿਲਕ ਵੈਨ ਦੀ ਬਹੁਤ ਚੰਗੀ।
ਹਾਂ,
ਤੇ ਬਾਈ ਜੀ, ਇਹਦਾ ਮੁੱਲ ਫਿਰ?
ਜੇ ਤਾਂ ਭਾਜੀ ਹੁਣ ਚਲੋ ਚਾਰ ਪੰਜ ਮਹੀਨੇ ਸੂਣ ਚ ਚਾਰ ਹੈਗੇ ਮੰਨ ਲਓ, ਜੇ ਤਿਆਰ ਹੋਵੇ ਤਾਂ ਹੁਣ ਵੀ ਆਪਾਂ ਤਿੰਨ ਲੱਖ ਦੀ ਵੇਚਾਂਗੇ ਮੱਝ, ਠੀਕ ਹੈ ਨਾ?
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਤਿੰਨ ਲੱਖ ਤੋਂ ਘੱਟ ਨਹੀਂ, ਬਾਹਰ ਹੀ ਵਿਕੂ, ਅੰਦਰ ਨਹੀਂ ਵਿਕਦੀ ਏ।
ਬਿਲਕੁਲ ਜੀ।
ਛੇ ਮਹੀਨੇ ਦੀ ਗੱਭਣ ਜੇ, ਸੱਤ ਕਿਲੋ ਦੁੱਧ ਜੇ, ਅੱਠ ਉੱਪਰ ਆਪਾਂ ਸੱਤ ਕਿਲੋ ਕਰਕੇ ਕਹਿੰਦੇ ਜੀ ਨਹੀਂ ਲਾਉਂਦੀ।
ਅੱਛਾ ਜੀ। ਠੀਕ ਆ।
ਚਾਰ ਚੂਰ ਵੀਰ ਪਾਉਂਦੇ ਜਿਹਨਾਂ ਕੋ ਆਈ ਆ, ਉਹਨਾਂ ਤੁਹਾਨੂੰ ਪਤਾ ਮੱਝਾਂ ਹੁਣ ਦੇ ਦੁੱਧ ਦੁੱਧ ਲੱਗੇ ਘਰਾਂ ਲੋਕਾਂ ਦੇ ਹੁੰਦੇ ਪੱਕੇ ਸ਼ਹਿਰ ਸ਼ੂਰ ਚ, ਉਹਨਾਂ ਫਿਰ ਵੱਡੀਆਂ ਮੱਝਾਂ ਲੈਂਦੀਆਂ ਹੁਣ।
ਅੱਛਾ ਜੀ। ਹਾਂਜੀ ਹਾਂਜੀ। ਠੀਕ ਹੈ, ਠੀਕ ਹੈ ਜੀ।
ਹਾਂ,
ਤੇ ਇਹਦਾ ਹੁਣ ਮੁੱਲ ਫਿਰ ਭਾਜੀ?
ਇਹਦਾ ਮੁੱਲ ਭਾਜੀ ਇੱਕ ਦਸ ਕਰਦਾ ਜਿਹੜਾ, ਇੱਕ ਲੱਖ ਦਸ ਹਜ਼ਾਰ।
ਅੱਛਾ ਜੀ। ਹਾਂ ਨਾ।
ਹਾਂ ਨਾ, ਇੱਕ ਪੰਜ ਦੀ ਪੂਰੀ ਦੇਣੀ ਆਪਾਂ ਇਹ।
ਅੱਛਾ ਜੀ।
ਹਾਂਜੀ, ਮੇਰੇ ਘਰੋਂ ਚੈੱਕ ਕਰਾਵੇ, ਪੰਜਾਂ ਦੇ ਉੱਤੇ ਚੈੱਕ ਕਰਾਵੇ ਵੀਰ ਜੀ, ਆਪਣੇ ਪੰਜਾਂ ਦੇ ਤੱਕ ਆਪਣੀ ਫੁੱਲ ਗਰੰਟੀ ਆ।
ਜਸਨ।
ਚੈੱਕ ਕਰ ਦੋ ਚੌਂ ਮੈਂ ਉਦੋਂ ਦੀ ਭੁਲੇਖਾ ਲੱਗ ਜੇ ਉਹਦਾ ਨਹੀਂ ਕੋਈ ਭੂਰ ਛਿੱਟਾ ਥਣ ਘਾੜ ਵਾਦ ਆਪਣੀ ਫੁੱਲ ਗਰੰਟੀ ਆ।
ਠੀਕ ਹੈ, ਠੀਕ ਹੈ। ਨਹੀਂ ਬਿਲਕੁਲ, ਚਲੋ ਦੋ ਚਾਰ ਦਿਨ ਦਾ ਚਲੋ। ਠੀਕ ਹੈ, ਠੀਕ ਹੈ ਜੀ। ਇਹ ਜੈਸ ਨੋ ਹੀ ਆ ਫਿਰ ਇੱਕ ਪੰਜ।
ਇੱਕ ਪੰਜ ਦੀ ਜੱਸ ਨੂੰ ਹੀ ਹੋਣੀ ਏ।
ਠੀਕ ਹੈ। ਲਓ ਜੀ, ਇੱਕ ਲੱਖ ਪੰਜ ਹਜ਼ਾਰ ਦੀ।
ਇਹ ਤਾਂ ਭਾਈ ਵੱਡੀ ਮੱਝ ਅੱਜ ਇਹਦੀ ਮਾੜਾ ਬੰਦਾ ਲੈ ਨਹੀਂ ਸਕਦਾ ਤੇ।
ਬਿਲਕੁਲ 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 ਸਹੀ ਗੱਲ ਹੈ ਜੀ। ਸੱਜਰ ਨਹੀਂ ਲੈ ਸਕਦਾ, ਬਾਕੀ ਤੋਕੜ ਗੱਭਣ ਖਰੀਦ ਸਕਦੇ ਜੇ।
ਵੇਖ ਲਓ, ਇੱਧਰ ਦੇਖੋ, ਇੱਧਰ ਦੇਖੋ, ਕੁੜੀ ਹੋਏ ਧਰਤੀ ਨਾਲ ਪੂਛ ਲੱਗੀ ਥੱਲੇ ਵੇਖੋ, ਹੈ ਵੇਖੋ ਕੋਈ ਚੀਜ਼ ਹੈ ਤਾਂ ਨਹੀਂ।
ਬਿਲਕੁਲ ਜੀ, ਜਿੱਡੀ ਆ ਓਡੀ ਪੂਛ ਆ ਤੇ ਬਿਲਕੁਲ ਜਿਹੜਾ।
ਵੇਖੋ ਜਿੱਦਣ ਵੀਰ ਆਂਦਾ ਜਿਹਦੇ ਕੋਲ ਲਈ ਨਾ ਸ਼ਹਿਰੋਂ ਡੇਅਰੀ ਚੋਂ, ਆਂਦਾ ਵੀਰ ਜਿੱਦਾਂ ਸੁੰਦੀ ਆ ਖਲੋਣ ਬਹਿਣ ਤੋਂ ਤੰਗ ਹੋ ਜਾਂਦੀ ਏ, ਤੁਰ ਤੋਂ ਤੁਰਨ ਬਹਿਣ ਤੋਂ ਤੰਗ ਹੋ ਜਾਂਦੀ ਏ, ਨਹੀਂ ਬਣਦੀ ਏ।
ਹਾਂਜੀ। ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਸੱਜਰ ਜਿਹੜੀ।
ਪਰ ਮੈਂ ਵੀਰ ਨੂੰ ਕਿਹਾ ਆਪਾਂ ਲੇਖੇ ਦੇਵਾਂਗੇ, ਆਂਦਾ ਵੀਰ ਲੇਖੇ ਜਿਹਨੂੰ ਮਰਜ਼ੀ ਦੇ, ਵੀਹ ਕਿਲੋ ਗਰੰਟੀ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਲਓ ਬਾਈ, ਚੰਗੇ ਰਿਕਾਰਡ ਵਾਲੀ ਆ ਗਈ ਜੇ, ਤੇ ਕੋਈ ਵੀਰ ਭਰਾ ਸਾਂਭਣ ਵਾਲਾ ਵੀ ਤੇ ਚਲੋ ਰਹਿ ਗਏ ਪਿੱਛੇ ਸਾਰੇ ਚਾਰ ਮਹੀਨੇ।
ਭਾਈ ਉਹਨੇ ਸਿਆਲ ਇਹ ਦੁੱਧ ਦੇਈ ਜਾਣਾ ਵਾ, ਜਦੋਂ ਜਾ ਕੇ ਸੂਣਾ ਨਾ ਮੰਨ ਲਓ ਇਹਨੇ ਗਰਮੀ 'ਚ ਮੰਨ ਲਓ ਇਹਨੇ ਉਦੋਂ ਜਦੋਂ ਭਾਵੇਂ ਕੁੜੀ ਹੋਈ ਸਾਢੇ ਤਿੰਨ ਚਾਰ ਦੀ ਵਿਕ ਜੇ, ਜੇ ਹਿਸਾਬ ਨਾਲ ਕੋਈ ਸੇਵਾ ਚੰਗੀ ਕਰੂ, ਜਿੱਦਾਂ ਹੁਣ ਪਲੀ ਜੁੜੀ ਆ, ਜਿੱਦਾਂ ਹੁਣ ਪੂਰੀ ਪਲੀ ਜੁੜੀ ਆ, ਇਦਾਂ ਰਹੀ ਤੇ ਭਾਵੇਂ ਚਾਰ ਦੀ ਵਿਕ ਜੇ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ। ਆਹ ਉਹ ਤਾਂ ਬਾਜ਼ਾਰ ਵੀ ਚਲੋ। ਠੀਕ ਹੈ, ਠੀਕ ਹੈ। ਹਾਂਜੀ ਹਾਂਜੀ। ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਕੱਦ ਕਾਠ ਵੀ ਚੰਗਾ ਵਾ ਤੇ ਚਲੋ।
ਮੇਰਾ ਵੀਰ ਗੱਡੀ ਲੈ ਕੇ ਆਵੇ ਕੋਈ
ਹਾਂਜੀ।
ਥਾਣਾ ਜੀ ਕੋ ਭੂਰ ਛੱਟਾ ਘਾੜ ਵਾਦ ਹੋਵੇ, ਆਪਣੀ ਫੁੱਲ ਗਰੰਟੀ ਆ।
ਅੱਛਾ ਜੀ।
ਉਪਰੇ ਥਾਂ ਆਈ ਗਰੰਟੀ ਗੱਲ ਵਾਸਦੀ ਜੇ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ
ਲਓ ਜੀ, ਬਿਲਕੁਲ ਜਿਹੜੀਆਂ ਸੱਚਾਈ ਦੀਆਂ ਬਾਈ ਦੀਆਂ ਗੱਲਾਂ ਹੁੰਦੀਆਂ ਵਾ ਤੇ ਚੈੱਕ ਕਰ ਸਕਦੇ ਜੀ, ਪਿੰਡੇ ਦੇ ਨਾੜਾਂ ਨੂੜਾਂ ਵੀ ਕਾਫੀ ਆ ਗਈਆਂ ਵਾ।
ਹਾਂ, ਇੱਧਰ ਵੇਖੋ, ਵੇਖੋ ਕੁੜੀ ਇਹ ਚੋਈ ਜੇ ਭਾਈ, ਚੋਈ ਜੇ ਵੇਲੋ ਇਹ।
ਠੀਕ ਹੈ, ਠੀਕ ਹੈ। ਲਓ ਜੀ, ਚਵਾਈ ਬਾਈ ਨਾਲ ਕਰਕੇ ਤੇ।
ਟਾਈਮ ਹੀ ਕੀ ਮੰਨ ਲਓ ਸੱਤ ਸਾਢੇ ਸੱਤ ਦਾ, ਸੱਤ ਦਾ ਟਾਈਮ, ਸੱਤ ਸਾਢੇ ਛੇ ਸੱਤ ਦਾ ਟਾਈਮ ਹੋਇਆ ਜੇ।
ਠੀਕ ਹੈ। ਆ ਭਾਜੀ ਕਿਵੇਂ ਦੂਜੇ ਨੰਬਰ ਤੇ ਝੋਟੀ?
ਇਹ ਪਹਿਲਾ ਸੂਆ ਜੇ।
ਅੱਛਾ ਜੀ।
ਇਹ ਨੀ ਭਾਈ ਆਪਾਂ ਕੋਈ ਡੰਗਰ ਦੁਪਹਿਰੇ ਛੱਡੇ ਆ ਫਸੀਆਂ ਥੱਲਿਓਂ, ਚਵਾਈ ਆਪਣੀ ਹੋਈ ਜੇ।
ਹਾਂਜੀ ਹਾਂਜੀ। ਠੀਕ ਹੈ ਜੀ।
ਅੱਜ ਤੁਸੀਂ ਥੋੜੇ ਲੇਟ ਹੋ ਗਏ ਜੇ।
ਹਾਂਜੀ ਹਾਂਜੀ।
ਹਾਂ,
ਲਓ ਜੀ, ਪਹਿਲਾ ਸੂਆ ਕਰਮ ਵਾਲੀ ਤੇ ਮੂੰਹੋਂ ਬਾਈ ਜੀ ਕਿਵੇਂ?
ਚਾਰ ਦੰਦ।
ਲਓ ਜੀ, ਮੂੰਹੋਂ ਚਾਰ ਦੰਦ ਝੋਟੀ ਦੇ ਕੱਦ ਤੁਸੀਂ ਚੈੱਕ ਕਰ ਸਕਦੇ, ਪੱਖੇ ਨੂੰ ਲੱਗਣ ਨੂੰ ਤਿਆਰ ਹੋਈ ਆ।
ਇੱਧਰ ਵੇਖ ਲਓ,
ਠੀਕ ਹੈ, ਠੀਕ ਹੈ। ਲਓ ਜੀ, ਆ
ਹੜਾ
ਠੀਕ ਠੀਕ।
ਲੋਇਆ ਚਾਰੇ ਦੰਦ ਜੇ।
ਕੰਨੀਆਂ ਖਲੋਤੀਆਂ ਜੇ।
ਲਓ ਜੀ, ਚਾਰ ਦੰਦ ਤੇ ਕੱਦ ਕੱਦ ਕਾਠ ਜਿਹੜਾ ਬਹੁਤ ਹੀ ਤਗੜਾ ਆ ਗਿਆ ਵਾ ਝੋਟੀ ਦਾ, ਤੇ ਚਲੋ ਅਜੇ ਹੋਰ ਵੀ ਕਰ ਜਾਣਾ ਵਾ ਕਰਮ ਵਾਲੀ ਤੇ ਅੱਖਾਂ ਵਾਲਾ ਚੱਡਾ ਆ ਗਿਆ ਜੀ।
ਹਾਂ, ਕੱਦ ਭਾਜੀ ਵੇਖੋ ਤੁਸੀਂ ਕਿੰਨਾ ਇੰਚੀ ਤੇ ਫੜ ਕੇ ਮਿਲੋ ਭਾਵੇਂ। ਆਹ ਕੱਟੀ ਜੇ ਵੇਖੋ ਤੁਸੀਂ,
ਕਿਹੜੀ ਜੇ?
ਬੱਚਾ ਕਿਹੜਾ ਇਹਦਾ?
ਆਹ ਕੱਟੀ ਜੇ। ਇੱਧਰ ਵੇਖੋ, ਐਨੂੰ ਮਾਰ ਕੇ ਕੈਮਰਾ ਵੇਖੋ ਕਿ ਦੀਦਾ ਕੁੜੀ ਮੇਰਾ ਦੇਖੋ।
ਲਓ ਜੀ, ਆਹ ਵਾਲਾ ਫੀਮ ਫੀਮੇਲ ਕਾਫ ਆ ਗਿਆ ਜੀ।
ਉਹ ਤੇ ਖੜੋ ਫਿਰ ਪਤਾ ਲੱਗਣਾ।
ਲਓ ਬੱਚਾ
ਕਿੰਨਾ ਕੁ ਬਾਈ ਜੇ ਕੋਈ ਦੁੱਧ ਜਾਂ ਬੋਲਾ?
ਉਹਦੇ ਵਿੱਚ ਜੀ ਅੱਠ ਕਿਲੋ ਹੋਏ ਬੋਲਾ, ਇਹ ਦੁੱਧ ਦਾ ਹਿਸਾਬ ਬਣ ਗਿਆ ਉਹ ਕੱਲ ਦਾ।
ਅੱਛਾ ਜੀ।
ਹਾਂ,
ਲਓ ਜੀ, ਅੱਠ ਲੀਟਰ ਜਿਹੜਾ ਇਸ ਟਾਈਮ ਤਿਆਰ ਆ ਤੇ ਥਣ ਥੁਣ ਜਿਹੜਾ ਬਹੁਤ ਹੀ ਚੰਗਾ ਵਾ।
ਇੱਧਰ ਵੇਖ ਲਓ। ਇਹ ਨਾ ਮੇਰਾ ਵੀਰ ਕਹੇ ਕੋਈ ਛੋਟੀ ਏਡੀ ਆ, ਜੇ ਗੱਡੀ ਦਾ ਭਾਵੇਂ ਬਲਾਰੋ ਹੋਵੇ ਭਾਵੇਂ ਹਾਥੀ ਹੋਵੇ, ਡੰਡਾ ਲਾ ਕੇ ਲੱਦਣੀ ਪਊ ਮਗਰੋਂ, ਇਹ ਨਹੀਂ ਕੋਈ ਡੰਡਾ ਲੱਦ ਕੇ ਲੱਦੀ ਜਾਊਗੀ।
ਹਾਂਜੀ ਹਾਂਜੀ। ਹਾਂਜੀ। ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਚੰਗੇ ਤਗੜੇ ਕੱਦ ਕਾਠ ਦੀ ਮਾਲਕਣ ਆ ਤੇ ਫੇਸ ਕੁਆਲਿਟੀ ਵੀ ਚੈੱਕ ਕਰ
ਆ ਵੇਖੋ
ਲੈ ਜਾਓ।
ਸਕਦੇ ਤੁਸੀਂ।
ਚਾਰ ਦੰਦ ਇੱਕ ਝੋਟੀ ਇੱਥੇ ਜਾਊਗੀ, ਇਹ ਕੱਦ ਕਰੂ ਜੀ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ, ਕੱਦੋਂ ਹੋਰ ਇਹਨੇ ਵਾਜਣਾ ਤੇ ਪਿੰਡੇ ਦੇ ਨਾਲਾਂ ਨੂਲਾਂ ਵੀ ਜਿਹੜੀਆਂ ਕਾਫੀ ਆ ਗਈਆਂ ਵਾ।
ਆਹ ਵੇਖ ਲਓ, ਇਹ ਮਹੀਂ ਨਾਲੋਂ ਵੱਡੀ ਏ।
ਹਾਂਜੀ ਹਾਂਜੀ।
ਇਹਦੇ ਨਾਲੋਂ ਕੈਮਰਾ ਮਾਰ ਲਓ ਤੇ ਸਾਈਡ ਤੋਂ ਮੜਿਆ, ਉਹਦੇ ਨਾਲੋਂ ਵੱਡੀ ਏ। ਵੇਖ ਲਓ, ਦੀਦੀ ਇਹ ਵੇਲੋ ਦੂਰੋਂ ਤੋਂ ਦੱਸੋ, ਸਾਹਮਣੇ ਕੈਮਰਾ ਮਾਰੋ ਮੜਿਆ
ਲਓ ਜੀ, ਚੈੱਕ ਕਰ ਸਕਦੇ ਜੇ। ਨਹੀਂ ਨਹੀਂ, ਬਿਲਕੁਲ ਸਹੀ ਗੱਲ ਹੈ ਜੀ।
ਜੇ ਦੀਦੀ ਦੱਸ ਦੋ।
ਲਓ ਜੀ, ਚੈੱਕ ਕਰ ਸਕਦੇ ਜੀ। ਦੂਜੇ ਪਾਸੇ ਵੀ ਪਹਿਲੇ ਨੰਬਰ ਤੇ ਦਿਖਾਈ, ਉਹ ਵੀ ਤਗੜੀ ਕੱਦ ਕਾਠ ਦੀ, ਬਾਕੀ ਉਹਨੂੰ ਵੀ ਕੱਟੀ ਜਾਂਦੀ ਹੈ ਕਰਮ ਵਾਲੀ ਤੇ ਕੱਦ ਆ ਜੀ ਇਹਨੇ ਹੋਰ ਕਰ ਜਾਣਾ। ਤੇ ਬਾਈ ਕਿੰਨਾ ਕੱਢ ਜੂ ਦੁੱਧ ਇਹ?
ਠੰਡੀ ਧੀਰੀ ਕੱਟੀ ਕੁੜੀ ਆ, ਜਿੱਦਾਂ ਮਰਜ਼ੀ ਬੈਠਾ ਪਹਿਲਣ, ਜਿੱਦਾਂ ਮਰਜ਼ੀ ਥੱਲੇ ਪਾਓ ਇਹਦੇ
ਅੱਛਾ ਜੀ, ਕਿੰਨਾ ਕੱਢੀ ਜਾਊ ਦੁੱਧ ਇਹ?
ਦੁੱਧ। ਭਾਈ ਇਹ ਚੰਗੀ ਸੇਵਾ ਜਿੱਡਾ ਕੁੜੀ ਆ ਕਾਦੇ ਦਾ ਦੁੱਧ ਬਾਰਾਂ ਤੇਰਾਂ ਕਿਲੋ ਕੱਢੀ ਆਰਾਮ ਨਾਲ ਹੀ।
ਹਾਂਜੀ। ਅੱਛਾ ਜੀ।
ਸੇਵਾ ਭਾਈ ਗੱਲ ਤੇ ਕੋਈ ਵੀ ਸੇਵਾ ਦੇ ਆ, ਭਾਵੇਂ ਆਪਾਂ ਬੱਚਾ ਪਾ ਲਈਏ, ਭਾਵੇਂ ਡੰਗਰ ਪਾ ਲਈਏ, ਭਾਵੇਂ ਜਾਨਵਰ ਪਾ ਲਈਏ, ਗੱਲ ਫਿਰ ਸੇਵਾ ਦੀ ਹੁੰਦੀ ਹੈ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ ਆ ਜੀ।
ਆਪਾਂ ਕਹਿ ਦਿੰਦੇ ਕਿੰਨਾ ਕੱਢੂਗੀ ਕਿੰਨਾ ਦੂਗੀ, ਪਰ ਗੱਲ ਸੇਵਾ ਦੀ ਆ।
ਹਾਂਜੀ ਹਾਂਜੀ। ਤੇ ਇਹਦਾ ਮੁੱਲ?
ਦੁੱਧ ਹੁਣ ਅੱਠ ਕਿਲੋ ਲੀਟਰ ਵਾਲੇ ਤੋਂ।
ਅੱਛਾ ਜੀ, ਤੇ ਇਹਦਾ ਮੁੱਲ ਬਾਈ ਜੀ
ਇਹਦਾ ਭਾਈ ਹਾਂ ਨਾ ਹੀ ਦੇਣੀ ਹੈ ਛਿਆਨਵੇਂ ਹਜ਼ਾਰ ਦੀ।
ਕਰ ਦਈਏ ਥੋੜਾ ਬਹੁਤਾ।
ਭਾਈ ਝੋਟੀ ਦੀ ਵੇਖੋ ਤੁਸੀਂ, ਕਹਿ ਦਿੰਦੇ ਥੋੜਾ ਬਹੁਤਾ, ਝੋਟੀ ਡੰਗਰ ਵੀ ਵੇਖਿਆ ਕਰੋ ਮੜਿਆ।
ਇਹ ਡੰਗਰ ਤੇ ਚਲੋ ਦੈ ਤਾਰੀਫ ਕਰਨਾ।
ਜੇ ਉਹ ਛੋਟੀ ਆ ਜਾਂ ਏਡੀ ਜਾਂ ਵੱਡੀ ਆ ਜਾਂ ਕਹਿ ਦੋ ਨਿੱਕੀ ਜੀ ਭਾਈ, ਬਹੁਤੀ ਛੋਟੀ ਜੀ ਆ।
ਅੱਛਾ ਜੀ।
ਹੂੰ, ਨਹੀਂ, ਜਿਹੜੀ ਹੈਗੀ ਹੈਗੀ।
ਕੱਦ ਵੇਖੋ ਕਿੱਡੀ ਜਗ੍ਹਾ ਹਾਥੀ ਮਹਾਂ ਉੱਤੇ ਫਿਰਦਾ ਇਹਦੇ।
ਨਹੀਂ ਨਹੀਂ, ਗੱਲ ਸਹੀ ਹੈ।
ਆਹ ਵੇਖ ਲਓ, ਇੱਥੇ ਛਾਤੀ 'ਚ ਆਉਂਦੀ ਜੇ।
ਤੇ ਹਾਂ ਨਹੀਂ, ਛਿਆਨਵੇਂ ਯੈਸ ਨੋ ਹੀ ਆ।
ਹੈਂ, ਪੂਰੀ ਪੂਰੀ ਤਰਾਨਵੇਂ ਹਜ਼ਾਰ ਦੀ ਭਾਈ ਦੇਣੀ ਜੇ। ਹਾਂ ਨਹੀਂ
ਠੀਕ ਆ। ਲਓ ਬਾਈ ਜੀ, ਤਰਾਨਵੇਂ ਹਜ਼ਾਰ ਦੀ ਤੇ ਬਾਕੀ ਕੱਦ ਕਾਠ ਕੋਈ ਸ਼ੱਕ ਨਹੀਂ ਆ।
ਕਾਦਰ ਵੀ ਭਾਈ ਛੋਟਾ ਜਿਹਾ ਇੱਥੇ ਮੇਰਾ ਵੀਰ ਕੋਈ ਆ ਜੇ ਗੱਡੀ ਲੈ ਗਿਆ ਵੇ, ਜੇ ਮੇਰੇ ਡੰਗਰ ਕੋਈ ਫਾਲਟ ਹੋਵੇ ਗੱਡੀ ਦਾ ਕਿਰਾਇਆ ਮੈਂ ਦਊਂਗਾ। ਜੇ ਛੋਟਾ ਵੀ ਹੋਵੇ, ਕੋਈ ਨਿੱਕਾ ਵੀ ਡੰਗਰ ਹੋਵੇ।
ਠੀਕ ਹੈ ਠੀਕ ਹੈ ਠੀਕ ਹੈ। ਹਾਂਜੀ ਹਾਂਜੀ। ਲਓ ਜੀ, ਵੀਡੀਓ ਨਾਲੋਂ ਡਬਲ ਦਿਖੂਗੀ ਇੱਥੇ ਆ ਕੇ, ਵੀਡੀਓ 'ਚ ਬੇਸ਼ੱਕ ਦੀ ਭਾਵੇਂ ਛੋਟੀ ਦਿਖੇ।
ਹਾਂ, ਜੇ ਮੇਰਾ ਡੰਗਰ ਦਾ ਭਾਈ ਕੱਦ ਛੋਟਾ ਜਾਂ ਕੋਈ ਨੁਕਸ ਹੋਵੇ, ਆਪਣਾ ਫੁੱਲ ਗਰੰਟੀ ਆਪਣੀ ਇਹ ਗੱਲ ਦੀ।
ਠੀਕ ਹੈ ਜੀ।
ਹਾਂਜੀ, ਤੀਜੇ ਨੰਬਰ ਤੇ ਸੂਈ ਜੇ ਭਾਜੀ ਆਖੋ।
ਤੇ ਤੀਜੇ ਨੰਬਰ ਤੇ ਭਾਜੀ ਕਿਵੇਂ ਆ ਗਈ? ਅੱਛਾ ਜੀ, ਢਾਲੀ ਆ ਗਈ ਏ।
ਇਹਦੀ ਕੱਟੀ ਜੇ, ਇਹ ਪਰਸੋਂ ਦੀ ਸੂਈ ਜੇ,
ਅੱਛਾ ਜੀ,
ਚੱਲ
ਚੌਥਾ ਦੀ ਸੂਈ ਹੋ ਗਿਆ ਨੂੰ ਆਪਣਾ। ਇਹ ਡਰਦੀ ਥੋੜਾ, ਇਹ ਡਰਦੀ।
ਠੀਕ ਹੈ ਜੀ। ਇਹ ਕੋ ਕਿੰਨਾ ਕੁ ਬੋਲਾ?
ਇਹ ਕੋਲ ਨੌ ਕਿਲੋ ਤੋਂ ਬੋਲਾ ਹੋਊਗਾ ਜੀ।
ਲਓ ਜੀ, ਇਹਦੇ ਕੋਲ ਵੀ ਨੌ ਲੀਟਰ ਜਿਹੜਾ ਬੌਲਾ ਹੀ ਬੌਲਾ ਤਿਆਰ
ਇਹ ਡਰਦੀ ਬੜਾ ਥੋੜਾ।
ਖੋਲੋ, ਕੋਈ ਨਹੀਂ, ਖੋਲੋ।
ਆ।
ਹੂੰ ਕੱਟੀ
ਤੇ ਇਹਦੇ ਪਿੱਛੇ ਜਵਾਕ? ਲਓ ਜੀ, ਇਹਦੇ ਪਿੱਛੇ ਵੀ ਫੀਮੇਲ ਕਾਫ ਆ ਗਿਆ ਜੀ।
ਉਹ ਥੋੜਾ ਥੋੜਾ ਆ ਜੀ ਕੱਟੀ
ਆ ਆ ਇੱਧਰ ਹੈ ਨਾ।
ਆ
ਲਓ ਜੀ, ਆਹ ਵਾਲਾ ਇਹਦਾ ਜਵਾਕ ਜੇ, ਫੀਮੇਲ ਕਾਫ ਆ ਗਿਆ ਇਹਦੇ ਪਿੱਛੇ ਵੀ।
ਲਓ ਤਕਲਾ ਖਲਾ ਖਲਾ ਲੋ ਯਾ ਆ
ਇਹਦੇ ਕੋਲ ਵੀ ਨੌ ਲੀਟਰ ਜਿਹੜਾ ਦੁੱਧ ਤਿਆਰ ਆ। ਤੇ ਜੈਡ ਬਲੈਕ ਆ ਗਈ ਆ, ਚਲੋ ਢਾਲੀ ਆ। ਤੇ ਪਿੱਛੇ ਵੀ ਇਹਦੇ ਫੀਮੇਲ ਕਾਫ। ਇਹ ਬਾਈ ਕਿੰਨਾ ਭਰ ਜੂ ਦੁੱਧ?
ਹਾਂਜੀ
ਇਹ ਕਿੰਨਾ ਕੁ ਭਰੀ ਆ ਦੁੱਧ?
ਭਾਜੀ, ਝੋਟੀ ਇਹ ਵੀ ਦੁੱਧ ਬਾਰਾਂ ਤੇਰਾਂ ਕਿਲੋ ਜਾਊ ਆਰਾਮ ਨਾਲ, ਕੱਦ ਕਰ ਰਹੀ ਝੋਟੀ ਦੇ।
ਅੱਛਾ ਜੀ, ਸੂਆ?
ਪਹਿਲਾ ਤੇ ਪਹਿਲਾ ਨਹੀਂ, ਦੂਜੀ ਹੋਣੀ ਵੀ
ਠੀਕ ਹੈ ਠੀਕ ਹੈ। ਲਓ ਜੀ, ਇਹ ਦੂਸਰਾ ਸੂਆ ਹੀ ਤੇ ਹਵਾਨੇ ਦੇ ਨਾੜਾਂ ਨੂੜਾਂ ਇਹਦੇ ਵੀ ਕਾਫੀ ਆ ਗਈਆਂ ਤੇ ਹੈ ਵੀ ਢਾਲੀ ਆ ਤੇ ਜੈਡ ਬਲੈਕ ਆ ਗਈ ਜੇ।
ਢਾਲੀ। ਲੋ ਤਾਂ ਖਲੋ
ਤੇ ਚਲੋ ਕੋਈ ਵੀਰ ਭਰਾ ਵੀ ਸਾਂਭਣ ਵਾਲਾ ਤੇ ਦੁੱਧ ਇਹ ਵੀ ਬਾਰਾਂ ਲੀਟਰ ਕੱਢੀ ਜਾਊਗੀ।
ਲੋ ਹਾਂ
ਡਰਦੀ ਵਿਚਾਰੀ।
ਤੇ ਥਣਾਂ ਦਾ ਸਾਈਜ਼ ਗਿਆ ਜਿਹੜਾ ਬਹੁਤ ਹੀ ਚੰਗਾ ਵਾ, ਡਰਦੀ ਆ ਥੋੜਾ ਜਿਹਾ ਸਾਡੇ ਕੋਲੋਂ ਕੋਈ ਭੱਜ ਕੇ ਆਉਣ ਨੂੰ ਤੇ ਕਰੀ ਆਉਣ ਨੂੰ।
ਹਾਂਜੀ,
ਇਹਦਾ ਬਾਈ ਜੀ ਮੁੱਲ ਫਿਰ
ਇਹ ਭਾਈ ਹਾਂ ਨਾ ਪਚਾਸੀ ਹਜ਼ਾਰ ਦੇਵਾਂਗੇ।
ਪਚਾਸੀ ਦੀ
ਹਾਂ,
ਹੈਗੀ ਕੋਈ ਕਸਰ?
ਬਿਆਸੀ ਦੀ ਭਾਈ ਹਾਂ ਨਾ ਦੇ ਦਾਂਗੇ।
ਠੀਕ ਆ। ਲਓ ਜੀ, ਬਿਆਸੀ ਹਜ਼ਾਰ ਦੀ ਬਿਲਕੁਲ ਤਾਜ਼ੀਆਂ ਸੂਈਆਂ ਵਾ ਝੋਟੀਆਂ ਤੇ ਵੱਡੇ ਵੱਡੇ ਕੱਦ ਕਾਠ ਵਾਲੀਆਂ ਵਾ।
ਕਰਕੇ ਵੇਖ ਲਓ ਤੁਸੀਂ, ਮਾਨਤਾਨ ਕਰੋ, ਤੁਸੀਂ ਮਾਨਤਾਨ ਕਰੋ ਜੇ ਕਰਾਉਣਾ ਜੀ।
ਚਲੋ
ਭਾਜੀ ਝੋਟੀ ਕੋਈ ਨਹੀਂ ਮਾੜੀ ਆ, ਝੋਟੀ ਭੀਲਾ ਸਿਰਾ ਹੀ ਕਰਾਤੀ ਨੇ ਇਹਦੇ।
ਹਾਂਜੀ ਹਾਂਜੀ ਹਾਂਜੀ। ਲਓ ਜੀ, ਜਿਹੜੀ
ਇੱਥੇ ਵੇਖੋ ਹਲੇ ਹੋਰ ਜੀ ਮੋੜੋ
ਡਰ ਜਾਂਦੀ ਜੇ।
ਨਹੀਂ ਜਾਣਾ, ਥੋੜੀ ਡਰਦੀ ਝੱਕਦੀ ਤੁਹਾਡੇ ਵੱਲ।
ਠੀਕ ਠੀਕ।
ਹਾਂ, ਵੀ ਝੋਟੀ ਸਿਰੇ ਕਰਾਤੀ ਨਾ।
ਵਾਹਿਗੁਰੂ।
ਹਾਂਜੀ ਹਾਂਜੀ ਹਾਂਜੀ। ਲਓ ਬਾਈ ਜੀ, ਦੂਜੇ
ਉਹ ਵੀ ਪਾਉਣੀ ਵੈੜ ਵੀ।
ਨਾ ਵੈੜ ਠੀਕ ਹੈ ਜੀ।
ਨੰਬਰ ਤੇ ਚੈੱਕ ਕਰਾਈ ਤੁਹਾਨੂੰ ਆਪਾਂ ਦੇ ਕੱਦ ਕਾਠ ਜਿਹੜਾ ਬੜਾ ਤਕੜਾ ਆ ਗਿਆ ਵਾ ਇਹਦਾ, ਤੇ ਝੋਟੀਆਂ ਸਾਰੀਆਂ ਬਾਈ ਦੇ ਕੋਲ ਚੰਗੀਆਂ ਵਾ ਤੇ ਤੋਕੜ ਗੱਭਣ।
ਆ ਵੇਖੋ ਕੁੜੀ ਹੈਗੀ ਭਾਜੀ, ਕੋਈ ਨਹੀਂ ਮੇਰਾ ਵੀਰ ਇਹ ਨਾ ਕੋਈ ਸੋਚੇ ਕੋਈ ਛੋਟੇ ਕੱਦ ਦੀ ਆ, ਇੰਚੀ ਟੇਪ ਨਾਲ ਲੈ ਕੇ ਮਿੱਟੀ ਕਾਕਾ ਕੇ ਮਿਲੇ ਭਾਵੇਂ।
ਹਾਂਜੀ ਹਾਂਜੀ ਹਾਂਜੀ। ਅੱਛਾ ਜੀ।
ਹਾਂ, ਵੱਡੇ ਕੱਦ ਦੀਆਂ ਗੱਡੀ ਦਾ ਕਿਰਾਇਆ ਮੇਰਾ ਹੋਊਗਾ। ਕੋਈ ਥਾਂ 'ਚ ਭੂਰ ਛਟਾ ਘਾਟ ਵਾ ਹੋਵੇ, ਮੇਰੀ ਗੱਡੀ ਦਾ ਕਿਰਾਇਆ ਮੈਂ ਲਊ।
ਠੀਕ ਹੈ ਠੀਕ ਹੈ ਠੀਕ ਹੈ।
ਮੈਂ ਇੱਥੋਂ ਗਰੰਟੀਆਂ ਪਾਈ ਦੇਣਾ, ਹੋਰ ਆਪਾਂ ਕੀ ਦੇ ਸਕਦੇ ਆ ਗਰੰਟੀ?
ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ, ਇਹੋ ਕੁਝ ਹੁੰਦਾ ਵਾ।
ਗਰੰਟੀ ਤੇ ਇਹੋ ਹੀ ਆ।
ਹਾਂਜੀ ਹਾਂਜੀ
ਬਾਕੀ ਸੋਹਣ ਪੁਣਾ ਵੀਡੀਓ ਵੇਖ ਲੈ, ਜੇ ਕੱਦ ਨਹੀਂ ਕੋਈ ਆਪਾਂ ਵੱਡੀਆਂ ਕਰਕੇ ਵੱਡੀਆਂ ਹੀ ਹੋਣਗੀਆਂ ਜੇ ਵੱਡੀਆਂ ਦੇ।
ਹਾਂਜੀ। ਨਹੀਂ ਬਿਲਕੁਲ, ਚਲੋ ਸਾਰੇ ਵੀਰ ਭਰਾਵਾਂ ਨੂੰ ਪਤਾ ਵਾ ਕਿ ਆਪਾਂ ਨਾ ਕਦੀ ਝੂਮ ਮਾਰਿਆ ਤੇ ਨਾ ਕਦੀ ਮਾਰਾਂਗੇ, ਜੋ ਕੁਝ ਹੈਗਾ ਉਹੀ ਦਿਖਾਈਦਾ ਵਾ।
ਹਾਂ ਹਾਂ, ਸੀਲ ਝੋਟੀ ਭਾਵੇਂ ਚਾਰ ਜਣਾ ਚ ਦਿਹਾੜੀ ਚੋ ਇਹਨੂੰ ਕਿਸੇ ਘਰ।
ਠੀਕ ਹੈ ਠੀਕ ਹੈ ਠੀਕ ਹੈ।
ਹਾਂ, ਬਾਕੀ ਮੇਰਾ ਵੀਰ ਹੱਥ ਮੂੰਹ ਜੋੜ ਕੇ ਬੇਨਤੀ ਇਹੋ ਹੀ ਆ, ਨਾ ਤੁਹਾਨੂੰ ਕੋਈ ਮਾੜਾ ਕਵੇ ਨਾ ਮੈਨੂੰ ਕਵੇ, ਆਪਣੀਆਂ ਚੈੱਕ ਕਰਾਉਣ, ਚੋ ਚਵਾ ਕੇ ਆਪਣੀਆਂ ਭਾਵੇਂ ਖੜਨ।
ਹਾਂਜੀ ਹਾਂਜੀ। ਠੀਕ ਹੈ ਠੀਕ ਹੈ ਜੀ। ਲਓ ਭਾਈ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ।
ਹਾਂ।